ਟੀਮ ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ CIA ਦੀ ਟੀਮ ਨੇ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟਸ ਡਿਵੈਲਪ ਕੀਤੀ ਤੇ ਉਸ ਤੇ ਫੋਲੋ ਅਪ ਕੀਤਾ ਗਿਆ, ਤਾਂ ਉਸ ਦੇ ਬੇਸ ਤੇ ਪ੍ਰੋਐਕਟਿਵ, ਪ੍ਰੌਮਪਟ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਦੇ ਹੋਏ ਤਿੰਨ ਜੋ ਹੈ ਅਕਿਊਜ਼ਡ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਿਨ੍ਹਾਂ ਤੇ 700 ਗ੍ਰਾਮ ਹੈਰੋਇਨ ਦੀ ਤੇ ਇੱਕ ਗੱਡੀ ਦੀ ਰਿਕਵਰੀ ਹੋਈ ਹੈ। ਇਹ ਤਿੰਨੋਂ ਹੀ ਜੋ ਅਕਿਊਜ਼ਡ ਹੈਗੇ, ਉਹਨਾਂ ਤੇ ਮਲਟੀਪਲ FIRs ਪਹਿਲਾਂ NDPS ਦੀ, ਆਰਮਸ ਐਕਟ ਦੀ ਤੇ ਦੂਸਰੀ ਲੜਾਈ ਝਗੜੇ ਦੀ ਵੀ ਹੈਗੀਆਂ। ਤੇ ਪ੍ਰੋਫੈਸ਼ਨਲ ਤਰੀਕੇ ਦੇ ਪੁਲਿਸ ਨੇ ਤਫਤੀਸ਼ ਇਸ ਤੇ ਕੀਤੀ, led by DSP D and team CIA। ਉਹਨਾਂ ਨੇ ਸਸਪੈਕਟਸ ਨੂੰ ਟਰੈਕ ਕੀਤਾ ਤੇ ਉਸ ਦੇ ਬੇਸ ਤੇ ਕ੍ਰੈਡੀਬਿਲਿਟੀ ਵਾਈਜ਼ ਇਨਫੋਰਮੇਸ਼ਨ ਨੂੰ ਹੋਰ ਪ੍ਰੋਸੈਸ ਕੀਤਾ ਗਿਆ। ਉਸ ਦੇ ਬੇਸ ਤੇ ਫਿਰ ਇੱਕ ਸਸਪੈਕਟ ਵਹੀਕਲ ਦੀ ਚੈਕਿੰਗ ਕੀਤੀ ਗਈ ਤਾਂ ਉਸ ਤੇ ਰਿਕਵਰੀ ਹੋਈ ਹੈਗੀ। ਤੋ ਇਸ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈਗੀ ਕਿ ਇਹ ਪੁਰਾਣੇ ਵੀ ਡਰੱਗਸ ਤੇ ਵੈਪਨਸ ਵਾਲੇ ਇਸ ਕੇਸਿਸ ਤੇ ਇਨਵੋਲਵਡ ਸੀਗੇ ਤੇ ਇਹਨਾਂ ਦੀ ਫਰਦਰ ਬੈਕਵਰਡ ਲਿੰਕੇਜਸ ਤੇ ਵੀ ਇੰਟਰ ਡਿਸਟ੍ਰਿਕਟ ਐਂਟੀਟੀਜ਼ ਦੀ ਇਨਵੋਲਵਮੈਂਟ ਦੀ ਸਾਹਮਣੇ ਗੱਲ ਆਈ ਹੈਗੀ। ਤੋ we will be proceeding as per investigation, ਜੋ ਵੀ ਕੋਈ ਗੱਲ ਸਾਹਮਣੇ ਆਂਦੀ ਹੈ, ਉਸ ਦੇ ਬੇਸ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਵੀ ਕੀ ਇਹਨਾਂ ਤੇ ਜਿਹੜਾ ਹੈਗਾ ਮਾਮਲੇ ਦਰਜ ਹੈਗੇ?
ਇਹਨਾਂ ਦੇ ਮਲਟੀਪਲ FIRs ਹੈਗੀ NDPS ਔਰ ਆਰਮਸ ਐਕਟ ਦੀ। ਨਹੀਂ, ਜਿਵੇਂ ਆਪੇ ਸਾਰੇ ਜਾਣਦੇ ਆ, ਯੁੱਧ ਨਸ਼ੇ ਵਿਰੁੱਧ ਪਿਛਲੇ 5 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈਗਾ। ਤੋ ਇਸ ਤੇ ਮਲਟੀਪਲ ਲੈਵਲ ਤੇ ਫੀਡਬੈਕ ਤੇ ਇਨਪੁਟਸ ਆਉਂਦੀਆਂ ਹੈ ਕਿ ਕੋਈ ਪੁਰਾਣੀ ਤਫਤੀਸ਼ ਤੇ ਕੋਈ ਪੁਰਾਣੇ ਜੋ ਮੁਕੱਦਮੇ ਦਰਜ ਹੈ, ਉਹਨਾਂ ਦੇ ਕੋਈ ਐਸੋਸੀਏਟਸ ਤੇ ਕੋਈ ਗੱਲ ਪੁੱਛਗਿੱਛ ਤੇ ਸਾਹਮਣੇ ਆਂਦੀ ਹੈ, ਉਸ ਨੂੰ ਵੈਰੀਫਾਈ ਕੀਤਾ ਜਾਂਦਾ ਇੱਕ ਪ੍ਰੋਫੈਸ਼ਨਲ ਤਰੀਕੇ ਤੇ। ਕੋਆਪਰੇਸ਼ਨਲ ਰੀਜ਼ਨ ਕਰਕੇ ਪਬਲਿਕ 'ਚ ਤਾਂ ਨਹੀਂ ਦੱਸੀ ਜਾ ਸਕਦੀ, ਬਟ ਉਸ ਨੂੰ ਵਰਕਆਊਟ ਕੀਤਾ ਜਾਂਦਾ ਹੈ, ਉਸ ਦੇ ਬੇਸ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਤੋ ਇਸ ਕੇਸ 'ਚ ਵੀ ਪੁਰਾਣੇ ਜੋ ਸਸਪੈਕਟ ਸੀਗੇ, ਪੁਰਾਣੇ ਜੋ ਡਰੱਗ ਟ੍ਰੇਡ ਤੇ ਕੋਈ ਇਨਵੋਲਵ ਸੀਗੇ, ਉਹਨਾਂ ਨੂੰ ਰਡਾਰ 'ਚ ਰੱਖਿਆ ਗਿਆ, ਕਨਸਟੈਂਟ ਸਰਵੇਲੈਂਸ CIA ਵੱਲੋਂ ਰੱਖੀ ਗਈ, ਉਸ ਦੇ ਬੇਸ ਤੇ ਫਿਰ ਅੱਗੇ ਰਿਕਵਰੀ ਹੋਈ ਹੈ ਜੀ। ਤੋ ਮੁਕਤਸਰ ਜ਼ਿਲ੍ਹੇ ਦੇ ਪਿਛਲੇ ਕੁਝ ਟਾਈਮ ਤੋਂ ਅਗਰ ਦੇਖਦੇ ਹੈਗੇ ਤਾਂ ਕਾਫੀ ਅੱਛੀ ਰਿਕਵਰੀ 700 ਗ੍ਰਾਮ ਦੀ ਹੋਈ ਹੈਗੀ, ਕਿਉਂਕਿ ਇੱਥੇ ਛੋਟੇ ਪੈਡਲਰ ਸੀ, ਪਿਛਲੇ ਕੁਝ ਟਾਈਮ ਤੇ ਸਾਹਮਣੇ ਗੱਲ ਆ ਰਹੀ ਸੀਗੀ। ਤੋ 700 ਗ੍ਰਾਮ ਦੀ ਕਮਰਸ਼ੀਅਲ ਕੁਆਂਟੀਟੀ ਆਫ ਹੈਰੋਇਨ the recovery ਤੇ ਵੀ ਆਰ ਹੋਪਫੁਲ ਕਿ ਇਸ ਤੇ ਬੈਕਵਰਡ ਲਿੰਕੇਜ ਤੇ ਤੇ ਬਾਕੀ ਵੀ ਜੋ ਲਾਰਜਰ ਡਰੱਗ ਡਿਸਟ੍ਰੀਬਿਊਸ਼ਨ ਚੇਨ ਹੈ, ਉਸ ਤੇ ਜੋ ਇਨਵੋਲਵ ਹੈਗੇ ਬੰਦੇ, ਉਹਨਾਂ ਤੇ ਐਕਸ਼ਨ ਹੋਏ। ਨਹੀਂ, ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਤੇ ਪੁਲਿਸ ਵੱਲੋਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਲੋਕਾਂ ਦਾ ਸਹਿਯੋਗ ਤੇ ਸਪੋਰਟ ਜਬ ਮਿਲਦਾ ਹੈ, ਤਭੀ ਕਾਰਗੁਜ਼ਾਰੀ ਅੱਗੇ ਚੱਲਦੀ ਰਹਿੰਦੀ ਹੈ। ਪਿਛਲੇ 5 ਮਹੀਨੇ ਤੋਂ ਦੇਖੀਏ, ਮਾਨਯੋਗ CM ਸਾਹਿਬ ਵੱਲੋਂ, DG ਸਾਹਿਬ ਵੱਲੋਂ ਕਨਸਟੈਂਟ ਮੋਨੀਟਰਿੰਗ ਤੇ ਇਸ ਦਾ ਫੋਲੋ ਅਪ ਲਿੱਤਾ ਜਾ ਰਿਹਾ ਹੈ ਕਿ ਰਿਵਿਊ ਮੀਟਿੰਗਸ ਵੀ ਲਗਾਤਾਰ ਡਿਸਟ੍ਰਿਕਟ ਲੈਵਲ ਤੇ ਵੀ ਹੋ ਰਹੀਆਂ ਹੈਗੀਆਂ। ਤੋ 1 ਮਾਰਚ ਤੋਂ ਤੇ ਹੁਣ 30 ਜੁਲਾਈ ਤੱਕ ਦੀ ਗੱਲ ਕਰੀਏ ਤਾਂ ਲਗਭਗ 400 ਦੇ ਕਰੀਬ FIR Muktsar police ਨੇ ਰਜਿਸਟਰ ਕੀਤੀਆਂ ਔਰ 600 ਪਲੱਸ ਜੋ ਹੈ ਇਸ ਤੇ ਗ੍ਰਿਫਤਾਰੀਆਂ ਹੋਈਆਂ ਔਰ ਡਰੱਗ ਰਿਕਵਰੀਜ਼ ਤੇ ਵੀ ਹੈਰੋਇਨ ਦੀ ਵੀ, ਪੋਪੀ ਹਸਕ ਦੀ, ਓਪੀਅਮ ਦੀ, ਫਾਰਮਾ ਓਪੀਓਇਡਸ ਦੀ ਸਾਰੀ ਰਿਕਵਰੀਆਂ ਹੋਈਆਂ। ਤੋ ਕੁਝ ਪੈਟਰਨ ਪਿਛਲੇ ਕੁਝ ਟਾਈਮ ਤੋਂ ਦੇਖਣ ਚ ਆਇਆ, ਚੇਂਜ ਹੋਇਆ ਹੈਗਾ ਕਿ ਜੋ ਪਹਿਲਾਂ ਚਿੱਟੇ ਦੀ ਕੋਈ ਅਵੇਲੇਬਿਲਿਟੀ ਜਿਨ ਡਰੱਗ ਹੌਟਸਪੌਟਸ ਤੇ ਸੀਗੀਆਂ, ਉੱਥੇ ਕਾਫੀ ਫਰਕ ਹੈਗਾ ਤੇ ਉੱਥੇ ਚਿੱਟੇ ਦੀ ਬਜਾਏ ਥੋੜਾ ਲੋਕੀ ਡੈਵੀਏਟ ਹੋ ਰਹੇ ਹੈਗੇ, ਕਿਉਂਕਿ ਅਵੇਲੇਬਿਲਿਟੀ ਨਹੀਂ ਹੈ, ਪੁਲਿਸ ਦੀ ਪੂਰੀ ਸਖਤੀ ਹੈਗੀ ਹੈ, ਤੇ ਕੁਝ ਬੰਦੇ ਫਾਰਮਾ ਓਪੀਓਇਡਸ ਤੇ ਡੈਵੀਏਟ ਹੋਏ, ਉਸ ਤੇ ਵੀ ਕੰਮ ਹੋਇਆ। ਤੋਂ ਪਿਛਲੇ ਕੁਝ ਟਾਈਮ ਤੇ ਪ੍ਰੀਗਾਬਲਿਨ ਦੀ ਵੀ ਰਿਕਵਰੀਜ਼ ਕਾਫੀ ਮਾਤਰਾ ਤੇ ਹੋਈ ਹੈਗੀ। ਰੀਸੈਂਟਲੀ ਇੱਕ ਕੇਸ 'ਚ 40,000 ਦੇ ਕਰੀਬ ਜੋ ਪ੍ਰੀਗਾਬਲਿਨ ਕੈਪਸੂਲਸ ਦੀ ਰਿਕਵਰੀ ਹੋਈ ਹੈ। ਤੋ ਇਹ ਕਾਫੀ ਚੀਜ਼ਾਂ ਹੈ, ਉਹ ਮਤਲਬ ਵੀਕਲੀ ਬੇਸਿਸ 'ਚ ਅਸੀਂ ਰਿਵਿਊ ਵੀ ਕਰਦੇ ਹਾਂ, ਤਾਂ ਪੈਟਰਨ ਜੋ ਚੇਂਜ ਹੁੰਦਾ ਹੈ ਕੁਝ ਏਰੀਆਜ਼ 'ਚ, ਜਿਵੇਂ ਪਿੱਛੇ ਇਨਪੁਟ ਮਿਲੀ ਸੀਗੀ ਕਿ ਚਿੱਟੇ ਦੀ ਅਵੇਲੇਬਿਲਿਟੀ ਨਹੀਂ ਹੈ, ਤਾਂ ਲੋਕੀ ਬਾਕੀ ਕੋਈ ਜੋ ਪੇਨ ਕਿਲਰਸ ਹੈਗੇ ਹੋਰ ਹੈ, ਉਹਨਾਂ ਨੂੰ ਇੱਕ ਹਿੱਟ ਐਂਡ ਟਰਾਇਲ ਤਰੀਕੇ ਤੇ ਉਹ ਕਰਦੇ ਆ। ਤਾਂ ਜਿੱਥੇ ਵੀ ਇਨਪੁਟ ਆਉਂਦੀ ਹੈ, ਉੱਥੇ ਐਕਸ਼ਨ ਵੀ ਹੁੰਦਾ ਹੈ। ਐਟ the same time ਜੋ ਕੋਈ ਐਡਿਕਟਸ ਹੈਗੇ, ਕੰਜ਼ਿਊਮਰਸ ਹੈਗੇ, ਡਰੱਗ ਛੱਡਣਾ ਚਾਹੁੰਦੇ, ਉਹ ਉਹਨਾਂ ਨੂੰ ਪੋਜ਼ਿਟਿਵਲੀ ਮੋਟੀਵੇਟ ਕੀਤਾ ਜਾਂਦਾ ਹੈ। ਉਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਤੇ ਜੋ ਓਟ ਸੈਂਟਰਸ ਹੈ, ਡੀ ਐਡਿਕਸ਼ਨ ਸੈਂਟਰਸ ਹੈ, ਸਾਡੀ team day to day base 'ਚ ਉਹਨਾਂ ਨੂੰ ਸਬ ਡਿਵੀਜ਼ਨਲ ਜੋ ਹਸਪੀਟਲਸ ਹੈਗੇ ਆ ਮੁਕਤਸਰ, ਗਿੱਦੜਬਾਹਾ ਤੇ ਮਲੋਟ, ਉੱਥੇ ਖਾਸ ਕਰ ਜੋ ਡੀ ਐਡਿਕਸ਼ਨ ਫੈਸਿਲਿਟੀ ਹੈਗੀ, ਉੱਥੇ ਵੀ ਕਾਫੀ ਚੰਗਾ ਇੰਪੈਕਟ ਹੈਗਾ। 200 ਦੇ ਕਰੀਬ ਜੋ ਹੈ ਡੀ ਐਡਿਕਸ਼ਨ ਫੈਸਿਲਿਟੀ ਤੇ ਐਡਿਕਟਸ ਨੂੰ ਉਸ ਚੀਜ਼ ਦਾ ਫਾਇਦਾ ਮਿਲਿਆ। ਬਟ ਉਹ ਮੈਡੀਕਲ ਪਾਰਟ ਤੇ ਥੋੜਾ ਸਾ ਜੋ ਮੈਨੂੰ ਲੱਗਦਾ ਹੈਗਾ, ਕਈ ਵਾਰ ਕੁਝ ਐਡਿਕਟਸ ਦੀ ਰਿਲੈਪਸ ਵੀ ਹੋ ਜਾਂਦੀ ਹੈ ਕਿ ਉਹਦੀ ਸਿਚੁਏਸ਼ਨ ਕੋਈ ਵੀ ਅਗਰ ਕੰਡਿਊਸਿਵ ਫੈਮਿਲੀ ਦੀ ਸਪੋਰਟ ਸਿਸਟਮ ਦੀ ਨਾ ਹੋਏ। ਤੋ ਮੈਂ ਤੁਹਾਡੇ ਰਾਹੀਂ ਤੋਂ ਇਹੀ ਕਹਿਣਾ ਚਾਹੁੰਦਾ ਕਿ ਲੋਕੀ ਜਬ ਇਸ 'ਚ ਕਲੈਕਟਿਵਲੀ ਐਫਰਟ ਕਰਨਗੇ ਪਿੰਡ ਲੈਵਲ ਤੇ ਜਾਂ ਜੋ ਵੀ ਲੋਕੈਲਿਟੀ ਲੈਵਲ ਤੇ ਨਾ ਸਪੋਰਟ ਬੇਸ ਰਹੇਗਾ, ਤਾਂ ਇਸ 'ਚ ਪ੍ਰੋਪਰਲੀ ਇਸ ਚੀਜ਼ ਦਾ ਇੱਕ ਸਾਂਝੇ ਤੌਰ ਤੇ ਹੱਲ ਵੀ ਹੋਏਗਾ। ਦੇਖੋ, ਦੋ ਤਿੰਨ ਪੈਰਾਮੀਟਰਸ ਜੋ ਨੋਟਿਸ 'ਚ ਆਏ ਹੈਗੇ ਆ ਕਿ ਜੋ ਪੁਰਾਣੇ ਜੋ ਡਰੱਗ ਹੌਟਸਪੌਟ ਜੋ ਲੋਕਾਂ ਨੂੰ ਇੱਕ ਪਰਸੈਪਸ਼ਨ 'ਚ ਸੀਗੇ, ਉੱਥੇ ਤੋਂ ਕਾਫੀ ਫਰਕ ਹੈਗਾ, ਆਲਮੋਸਟ 90% ਫਰਕ ਹੈਗਾ। ਬਟ ਚੂੰਕਿ ਇੰਟਰਨੈਸ਼ਨਲ ਬਾਰਡਰ ਦੇ ਜੋ ਡਿਸਟ੍ਰਿਕਟਸ ਹੈਗੇ ਆ, ਜਿਵੇਂ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਤਾਂ ਉੱਥੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕ੍ਰਾਸ ਬਾਰਡਰ ਦੇ ਜੋ ਚੈਲੰਜਸ ਹੈਗੇ ਆ, ਤਾਂ ਉਹ ਕਨਸਟੈਂਟਲੀ ਉੱਥੇ ਵੀ ਮੋਨੀਟਰਿੰਗ ਰੱਖੀ ਜਾਂਦੀ ਹੈਗੀ ਤੇ ਉਹਨਾਂ ਦੇ ਨਾਲ ਵੀ ਰਾਬਤਾ ਰੱਖਿਆ ਜਾਂਦਾ ਕਿ ਕੋਈ ਵੀ ਸਪਲਾਇਰ, ਪੈਡਲਰ ਜੋ ਇਧਰ ਦੀ ਸਪਲਾਈ ਚੇਨ 'ਚ ਕੋਈ ਗੱਲ ਸ਼ਮੂਲੀਅਤ ਕੋਈ ਆਂਦੀ ਹੈ, ਤਾਂ ਉਸ ਤੇ ਥ੍ਰੈਡਬੇਅਰ ਅਸੀਂ ਤਫਤੀਸ਼ ਤੇ ਚੈੱਕ ਕਰਦੇ ਹੈਗੇ। ਬਟ ਇੱਥੇ ਮੁਕਤਸਰ 'ਚ ਮਤਲਬ ਛੋਟੇ ਪੈਡਲਰ ਤੇ ਛੋਟੇ ਇਸ ਤਰ੍ਹਾਂ ਵਾਲੇ ਜੋ ਕੰਜ਼ਿਊਮਰ ਕਮ ਪੈਡਲਰ ਹੈਗੇ ਆ, ਮਾੜਾ ਮੋਟਾ ਜੋ ਖੁਦ ਦੇ ਲੈਵਲ ਤੇ ਕੰਜ਼ਿਊਮ ਕਰਕੇ, ਉਸ ਤਰ੍ਹਾਂ ਦੇ ਵੀ ਚੀਜ਼ ਜ਼ਿਆਦਾ ਸਾਹਮਣੇ ਆਈ ਹੈ। ਕੋਈ ਬੜੇ ਸਪਲਾਇਰ, ਕੋਰੀਅਰ ਟਾਈਪ ਵਾਲੀ ਗੱਲ ਇੱਥੇ ਇਤਨੀ ਸਾਹਮਣੇ ਨਹੀਂ ਆਈ ਹਾਲੇ ਤੱਕ। ਬਟ ਇਹ ਜ਼ਰੂਰ ਹੈਗਾ ਕਿ ਥੋੜੀ ਮੈਨੀਫੈਸਟੇਸ਼ਨ ਜੋ ਹੈਗੀ, ਉਹ ਚੇਂਜ ਹੁੰਦੀ ਰਹਿੰਦੀ ਹੈ, ਡਿਪੈਂਡਿੰਗ ਕਿ ਬਈ ਜਿਤਨੀ ਅਵੇਲੇਬਿਲਿਟੀ ਚੀਜ਼ ਦੀ। ਅਗਰ ਫਾਰਮਾ ਓਪੀਓਇਡਸ ਤੇ ਜਿਵੇਂ ਸਪੈਸ਼ਲੀ ਅਗਰ ਦੇਖੀਏ, ਤਾਂ ਉਹ ਉੱਥੇ ਵੀ ਕ੍ਰੈਕਡਾਊਨ ਕੀਤਾ ਗਿਆ। ਕੈਮਿਸਟ ਸ਼ਾਪਸ ਜਿਤਨੀ 150 ਦੇ ਕਰੀਬ ਕੈਮਿਸਟ ਸ਼ਾਪਸ ਵੀ ਚੈੱਕ ਕਰਾਈਆਂ ਹੈਗੀ, ਤਾਂ ਉੱਥੇ ਵੀ ਡੈਟਰੈਂਟ ਐਕਸ਼ਨ ਰਿਹਾ ਹੈਗਾ। ਹਾਲੇ ਤੱਕ ਚੈਕਿੰਗਸ ਹੁੰਦੀ ਰਹਿੰਦੀ ਹੈ, ਤਾਂ ਫਿਰ ਕੋਈ ਇਸ ਚੀਜ਼ ਤੇ ਕੋਈ ਮੇਜਰਲੀ ਕੋਈ ਗੱਲ ਸਾਹਮਣੇ ਨਹੀਂ ਆਈ। ਬਟ ਫਿਰ ਵੀ ਕਨਸਟੈਂਟ ਪਬਲਿਕ ਵੱਲੋਂ ਕੋਈ ਫੀਡਬੈਕ ਆਂਦੀ ਹੈ, ਟੀਮਸ ਵੀ ਚੈੱਕ ਕਰਦੀ ਹੈ, ਤਾਂ ਉਸ 'ਚ ਇੰਪ੍ਰੈਸ਼ਨ ਠੀਕ ਰਹਿੰਦਾ ਹੈ।